DIG Harcharan Singh Bhullar ਦੀ ਗ੍ਰਿਫਤਾਰੀ ਤੋਂ ਬਾਅਦ ਜਿੱਥੇ ਬਲਤੇਜ ਪੰਨੂ ਤਾਂ ਬੋਲ ਚੁੱਕੇ ਹੈ, ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਅਜੇ ਚੁੱਪ ਸਾਧੀ ਗਈ ਹੈ। ਅਜੇ ਤੱਕ ਆਮ ਆਦਮੀ ਪਾਰਟੀ ਉਸ ਤਰੀਕੇ ਦੇ ਨਾਲ ਸਿੱਧੇ ਹੋ ਕੇ ਇਸ ਬਾਰੇ ਗੱਲ ਨਹੀਂ ਕਰ ਰਹੀ। ਹਾਲਾਂਕਿ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਇੱਕ ਵੱਡਾ ਐਕਸ਼ਨ ਹੈ ਸੀਬੀਆਈ ਦਾ, ਔਰ ਆਮ ਆਦਮੀ ਪਾਰਟੀ ਦੇ ਉੱਤੇ ਹੁਣ ਵਿਰੋਧੀ ਇਹ ਵੀ ਤੰਜ ਕੱਸਣ ਲੱਗ ਗਏ ਹੈ ਕਿ ਸੀਬੀਆਈ ਨੇ ਕਿਉਂ ਐਕਸ਼ਨ ਕੀਤਾ, ਵਿਜੀਲੈਂਸ ਕਿਉਂ ਨਹੀਂ ਕਰ ਪਾ ਰਹੀ, ਜਾਂ ਵਿਜੀਲੈਂਸ ਕੀ ਇੰਨੀ ਕਮਜ਼ੋਰ ਹੋ ਗਈ ਹੈ ਕਿ ਵਿਜੀਲੈਂਸ ਪੁਲਿਸ ਮੁਲਾਜ਼ਮਾਂ ਦੇ ਉੱਤੇ ਜਾਂ ਆਈਪੀਐਸ ਆਫੀਸਰਸ ਦੇ ਉੱਤੇ ਕੋਈ ਐਕਸ਼ਨ ਨਹੀਂ ਕਰ ਪਾ ਰਹੀ ਜਾਂ ਕਿਸੇ ਦਬਾਅ ਹੇਠ ਹੈ। ਇਹ ਸਵਾਲ ਅਪੋਨੈਂਟਸ ਚੁੱਕਣ ਲੱਗ ਗਏ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਸਿੱਧੇ ਤੌਰ ਦੇ ਉੱਤੇ ਕੋਈ ਇੱਕ ਬਿਆਨ ਤਾਂ ਅਜੇ ਜਾਰੀ ਨਹੀਂ ਕੀਤਾ ਗਿਆ, ਪਰ ਆਪਣੇ ਪੱਧਰ ਦੇ ਉੱਤੇ ਕੁਝ ਸੀਨੀਅਰ ਲੀਡਰਸ ਜ਼ਰੂਰ ਬਿਆਨ ਦੇ ਰਹੇ ਆ। ਉਹਨਾਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਵੀ ਨੇ। ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਹੁੰਦਿਆਂ ਹੁੰਦਿਆਂ ਇੱਕ ਸਵਾਲ ਦਾ ਜਵਾਬ ਦਿੰਦਿਆਂ ਹਰਚਰਨ ਸਿੰਘ ਭੁੱਲਰ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। ਹਰਚਰਨ ਸਿੰਘ ਭੁੱਲਰ ਰੋਪੜ ਰੇਂਜ DIG, ਜਿਹਨਾਂ ਨੂੰ ਲੰਘੇ ਦਿਨੀ ਗ੍ਰਿਫਤਾਰ ਕੀਤਾ ਗਿਆ, ਇਲਜ਼ਾਮ ਲੱਗੇ ਰਿਸ਼ਵਤਖੋਰੀ ਦੇ, ਤਲਾਸ਼ੀ ਲਈ ਗਈ ਔਰ ਜਾਣਕਾਰੀ ਮੁਤਾਬਕ ਉਹਨਾਂ ਦੇ ਘਰੋਂ ਪੰਜ ਕਰੋੜ ਰੁਪਈਆ ਬਰਾਮਦ ਹੋਇਆ, ਸੋਨੇ ਦੇ ਜ਼ੇਵਰਾਤ ਬਰਾਮਦ ਹੋਏ ਨੇ, ਲਗਜ਼ਰੀ ਗੱਡੀ ਦੀਆਂ ਚਾਬੀਆਂ ਔਰ ਬੈਂਕ ਦੇ ਵਿੱਚ ਕੁਝ ਲਾਕਰਸ ਦੀਆਂ ਚਾਬੀਆਂ ਬਰਾਮਦ ਕੀਤੀਆਂ ਗਈਆਂ ਨੇ। ਇਹਦੇ ਨਾਲ ਨਾਲ ਹੋਰ ਵੀ ਕੁਝ ਪ੍ਰਾਪਰਟੀ ਦੇ ਦਸਤਾਵੇਜ਼ ਬਰਾਮਦ ਕੀਤੇ ਗਏ ਨੇ, ਯਾਨੀ ਕਿ ਬਹੁਤ ਕੁਝ ਇਸ ਮਸਲੇ ਦੇ ਉੱਤੇ ਇਸ ਵੇਲੇ ਚੱਲਦਾ ਪਿਆ। ਉਹਦੇ ਦਰਮਿਆਨ ਪੰਜਾਬ ਸਰਕਾਰ ਦਾ ਅਜੇ ਤੱਕ ਕੋਈ ਇੱਕ ਵੱਡਾ ਬਿਆਨ ਤਾਂ ਨਹੀਂ ਆਇਆ, ਪਰ ਸੀਨੀਅਰ ਲੀਡਰਸ ਆਪਣੇ ਪੱਧਰ ਦੇ ਉੱਤੇ ਇਸ ਮੈਟਰ ਦੇ ਉੱਤੇ ਬੋਲਦੇ ਜ਼ਰੂਰ ਨਜ਼ਰ ਆ ਰਹੇ ਆ। ਕੁਲਦੀਪ ਸਿੰਘ ਧਾਲੀਵਾਲ ਇਸ ਮਸਲੇ ਦੇ ਉੱਤੇ ਕੀ ਬੋਲੇ ਆ, ਆਓ ਸੁਣਦੇ ਹਾਂ।
DIG ਨੂੰ ਕਰਪਸ਼ਨ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਜੀ ਮੋਹਾਲੀ ਦੇ।
ਵੇਖੋ, DIG ਨੂੰ ਮੈਂ ਦੇਖ ਰਿਹਾ ਸੀਗਾ ਕਿ ਸੀਬੀਆਈ ਨੇ ਫੜਿਆ। ਸਾਡੀ ਸਰਕਾਰ ਜਿਹੜੀ ਪਹਿਲੇ ਦਿਨ ਤੋਂ, ਅਸੀਂ ਤਾਂ ਕਰਪਸ਼ਨ ਦੇ ਸਰ ਬਹੁਤ ਖਿਲਾਫ ਹੈ। ਅਸੀਂ ਕਰਪਸ਼ਨ ਦੇ ਮਾਮਲੇ ਤੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੇ। ਅਸੀਂ ਭਾਵੇਂ ਕੋਈ ਸਾਡਾ ਐਮਐਲਏ ਆ, ਭਾਵੇਂ ਕੋਈ ਅਫਸਰ ਆ, ਭਾਵੇਂ ਕੋਈ ਵੀ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਅਜੇ ਤੱਕ ਕਰਪਸ਼ਨ ਤੇ ਕਿਸੇ ਨੂੰ ਨਾ ਮਾਫ ਕੀਤਾ। ਪਰ ਇਹ ਕੇਸ ਕਿਉਂਕਿ ਸੀਬੀਆਈ ਕੋਲ ਆ, ਜਦੋਂ ਸਾਡੀ ਸਰਕਾਰ ਕੋਲ ਆਊਗਾ ਤੇ ਲਾਜ਼ਮੀ ਸਰਕਾਰ ਵੀ ਸਾਡੀ ਜੇ ਉਹਨਾਂ ਕੋਲ ਮਦਦ ਚਾਹੀਦੀ ਹੋਊਗੀ, ਜਦੋਂ ਤੱਥ ਸਾਹਮਣੇ ਆਉਣਗੇ ਤੇ ਅਸੀਂ ਤਾਂ ਕਰਪਸ਼ਨ ਦੇ ਖਿਲਾਫ ਆ ਬਈ, ਬੰਦਾ ਭਾਵੇਂ ਕੋਈ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਕਰਪਸ਼ਨ ਨਹੀਂ ਹੋਣ ਦੇਣੀ ਭਾਵੇਂ ਜੋ ਮਰਜ਼ੀ ਹੋਵੇ।